ਪੰਜਾਬ ਸਰਕਾਰ ਨੇ ਇੱਕ ਸਫਾਈ ਮੁਹਿੰਮ ਦੀ ਜਾਦ ਕੀਤੀ ਹੈ ਜਿਦੇ ਵਿੱਚ ਪਰਸਨਲੀ ਸਾਡੇ ਸੀਐਮ ਸਾਹਿਬ ਤੇ ਕਨਵੀਨਰ ਕੇਜੀਵਾਲ ਸਾਹਿਬ ਨੇ ਧਿਆਨ ਦਿੱਤਾ ਜਿਦੇ ਵਿੱਚ ਅਸੀਂ ਬਹੁਤ ਨੀਸ਼ ਤਰੀਕੇ ਨਾਲ ਬਹੁਤ ਨੀਸ਼ ਮੈਥਡ ਦੇ ਨਾਲ ਹਰ ਇੱਕ ਸ਼ਹਿਰ ਨੂੰ ਇੱਕ ਸੇਫ ਕਲੀਨ ਤੇ ਗ੍ਰੀਨ ਬਣਾਉਣ ਦਾ ਸੰਕਲਪ ਲੇਤਾ ਤੇ ਉਸ ਦੇ ਤਹਿਤ ਅੱਜ ਅਸੀਂ ਆਪਣੀ ਟੀਮ ਦੇ ਨਾਲ ਇੱਥੇ ਸਫਾਈ ਅਭਿਆਨ ਦੀ ਸ਼ੁਰੂਆਤ ਕਰਨ ਪਹੁੰਚੇ ਆ ਇਸ ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੇ ਬਠਿੰਡਾ ਵਾਸੀਆਂ ਨੂੰ ਸਾਥ ਜੋੜ ਕੇ ਇਹ ਅਪੀਲ ਕਰਨਾ ਚਾਹਾਂਗਾ ਕਿ ਤੁਸੀਂ ਵੀ ਆਪਣਾ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਨਿਭਾਓ ਆਪਣਾ ਯੋਗਦਾਨ ਪਾਓ ਤੇ ਆਪਾਂ ਆਪਣੇ ਸ਼ਹਿਰ ਨੂੰ ਹੋਰ ਸਾਫ਼ ਹਰਿਆ ਭਰਿਆ ਤੇ ਸੇਫ ਬਣਾਈਏ ਤੇ ਹੋਰ ਅੱਗੇ ਲੈ ਕੇ ਜਾਈਏ ਆਪਣੇ ਸ਼ਹਿਰ ਦਾ ਸਟੈਂਡਰਡ ਆਫ ਲਿਵਿੰਗ ਵਧਾਈਏ ਇਹ ਸਾਡਾ ਜੋ ਵੀ ਸੰਕਲਪ ਹੈ ਇਹ ਤੁਹਾਡੇ ਯੋਗਦਾਨ ਦੇ ਬਿਨਾ ਬਿਲਕੁਲ ਫੇਲ ਹੈ ਸਾਨੂੰ ਜੇ ਤੁਹਾਡਾ ਯੋਗਦਾਨ ਮਿਲੇਗਾ ਤਾਂ ਹੀ ਅਸੀਂ ਸਾ ਆਪਣੇ ਸ਼ਹਿਰ ਨੂੰ ਅੱਗੇ ਲਿਜਾ ਪਾਵਾਂਗੇ ਤੇ ਇੱਕ ਬੈਟਰ ਪਲੇਸ ਰਹਿਣ ਵਾਸਤੇ ਬਣਾ ਪਾਵਾਂਗੇ। ਕਿਚਰ ਦਾ ਪਲਾਨ ਵੀ ਕਾਫੀ ਸਮੱਸਿਆ ਦੋਤਾ ਨੂੰ ਉਹ ਵੀ ਸ਼ਹਿਰ ਦੇ ਅੰਦਰ ਹੈ। ਉਸ ਵਾਰੀ ਸੀ ਕਿਰ ਉਹ ਉਹਦੇ ਤੇ ਅਸੀਂ ਕਨਸਟੈਂਟਲੀ ਲੱਗੇ ਹੋਏ ਹਾਂ ਉਹ ਇੱਕ ਪ੍ਰੋਜੈਕਟ ਜੋ ਹੈ ਉਹ ਲਿਟੀਗੇਸ਼ਨ ਦੇ ਅੰਡਰ ਚੱਲ ਰਿਹਾ ਹੈ ਨਗਰ ਨਿਗਮ ਤੇ ਉਹ ਕੰਪਨੀ ਜਿਹਨੂੰ ਇਹ ਟੈਂਡਰ ਅਵਾਰਡ ਹੋਇਆ ਸੀਗਾ ਉਹਦੇ ਨਾਲ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਉਮੀਦ ਕਰਦੇ ਹਾਂ ਜਲਦੀ ਸ਼ਹਿਰ ਵਾਸੀਆਂ ਨੂੰ ਇਹ ਇਸ ਦੇ ਵਿਚੋਰਾ ਹਕਮਲੇ